ਜਪ ਮਨ ਸਤਨਾਮ ਸਦਾ ਸਤਨਾਮ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵੇ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ, ਮੁੱਖ ਸੇਵਾਦਾਰ, ਗੁਰਦੁਆਰਾ Burj Sahib Mai Desan, ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ਼ ਪੰਜਾਬ, ਭਾਰਤ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਨੇ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ, ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Maa Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ Guru Granth Sahib ਜੀ ਦੀ ਰੱਬੀ ਬਾਣੀ ਦੇ ਸ੍ਰੀ ਸਹਿਜ ਪਾਠ ਸਰਵਣ ਕਰਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਗੁਰੂ ਪਿਆਰਿਓ, ਗੁਰੂ ਸਵਾਰਿਓ, ਇਹ ਰੱਬੀ ਦਾਤਾਂ, ਇਹ ਬ੍ਰਹਮ ਗਿਆਨ ਦੀਆਂ ਦਾਤਾਂ, ਆਤਮ ਬੋਧ ਦੀਆਂ ਦਾਤਾਂ ਕਲਗੀਆਂ ਵਾਲੇ ਬਾਪੂ 1706 ਈਸਵੀ ਦੇ ਵਿੱਚ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਚੱਲ ਕੇ Maa Desan ਦੇ ਘਰ ਆਏ। 9 ਦਿਨ ਇੱਥੇ ਬਿਰਾਜੇ। ਉਹਨਾਂ 9 ਦਿਨਾਂ ਦੌਰਾਨ ਜੋ ਸ੍ਰੀ ਗੁਰੂ ਨਾਨਕ ਪੰਥ ਦੀਆਂ, ਸ੍ਰੀ ਗੁਰੂ ਗ੍ਰੰਥ ਦੀਆਂ ਤੇ ਖਾਲਸਾ ਪੰਥ ਦੀਆਂ ਬਾਤਾਂ ਪਾਈਆਂ, ਸੰਗਤਾਂ ਨੂੰ ਸਮਝਾਈਆਂ, ਰਹੁ ਰੀਤਾਂ ਦੱਸੀਆਂ, ਬੀਜ ਮੰਤਰ ਦੱਸੇ, ਮਾਲਾ ਮੰਤਰ ਦੱਸੇ, ਜਾਪ ਕੀ ਕਰਨਾ ਹੈ, ਕੀ ਹਿਰਦੇ 'ਚ ਵਸਾਉਣਾ ਹੈ, ਕਿਵੇਂ ਧਿਆਉਣਾ ਹੈ, ਉਹ ਸਾਰਾ ਦੱਸਿਆ ਜੋ Guru Granth Sahib ਵਿੱਚ ਦਰਜ ਹੈ ਕਿ ਅਸੀਂ ਕਿਵੇਂ ਕਰਨਾ ਹੈ।
ਜੋ Maa Desan ਨੇ ਝੋਲੀ ਪਵਾਇਆ, ਉਹ ਬਚਪਨ ਤੋਂ Maa Desan ਦੀ ਦਸਵੀਂ ਅੰਸ਼ ਵੰਸ਼ ਹੁੰਦਿਆਂ ਇੱਥੇ ਸੇਵਾ ਕਰਦਿਆਂ, ਸਿਮਰਨ ਕਰਦਿਆਂ, ਬਾਰ-ਬਾਰ ਸਹਿਜ ਪਾਠ ਕਰਦਿਆਂ ਉਹਨਾਂ ਦਿੱਤੀਆਂ ਦਾਤਾਂ ਨੂੰ ਆਪ ਅਨੁਭਵ ਕਰਦਿਆਂ ਪਹਿਲਾਂ ਸੁਣੀਆਂ ਜੋ ਸੀਨਾ ਬਸੀਨਾ ਪਰਿਵਾਰ 'ਚ ਹੁੰਦੀਆਂ, ਫਿਰ ਉਹਨਾਂ 'ਤੇ ਅਸਰ ਕੀਤਾ, ਫਿਰ ਉਹਨਾਂ ਨੂੰ ਖੋਜਿਆ, ਫਿਰ ਉਹਨਾਂ ਨੂੰ ਜਾਣਿਆ। ਜਾਣੀ ਪਹਿਲਾਂ ਸੁਣਿਆ, ਫਿਰ ਮੰਨਿਆ, ਫਿਰ ਮਨ 'ਚ ਭਾਵਨਾ ਰੱਖੀ, ਤਾਂ ਜ਼ਿੰਦਗੀ ਦੇ ਜਿੰਨੇ ਦੁੱਖ ਸੀ, ਦੁੱਖ ਪਰਹਰ ਸੁੱਖ ਘਰ ਲੈ ਜਾਓ। ਜਦੋਂ ਸੁੱਖ ਹੱਥ ਆ ਗਿਆ, ਸਹਿਜ ਹੱਥ ਆਇਆ, ਸਹਿਜ ਦਾ ਜਨਮ ਹੋਇਆ ਹਿਰਦੇ ਦੇ ਵਿੱਚ, ਤੇ ਜਦੋਂ ਸਹਿਜ ਬੋਲਣ ਜੋਗਾ ਹੋ ਗਿਆ, ਦੱਸਣ ਜੋਗਾ ਹੋ ਗਿਆ ਕਿ ਮੇਰੀ ਵੀ ਹੋਂਦ ਹੈ, ਤੇ ਮਾਤਾ ਨੇ ਹੁਕਮ ਕਰਤਾ ਕਿ ਇਸ ਸਹਿਜ ਨੂੰ ਤੇ ਆਤਮਿਕ ਅਡੋਲਤਾ ਨੂੰ ਸਮਝੋ, ਜੋ ਤੁਹਾਨੂੰ ਮਿਲਿਆ, ਜੋ ਅਸੀਂ ਬਖਸ਼ਿਆ, ਇਹਦੀ ਸੰਗਤਾਂ ਨਾਲ ਸਾਂਝ ਪਾਉਣੀ ਸ਼ੁਰੂ ਕਰੋ। ਉਹਨਾਂ ਸਭ ਸੰਗਤਾਂ ਨੂੰ ਚੇਤੇ ਆ ਜਿਹੜੀਆਂ ਸ਼ੁਰੂ ਤੋਂ ਦਰਸ਼ਨ ਕਰਨ ਆਉਂਦੀਆਂ, ਬਚਪਨ ਤੋਂ ਲੈ ਕੇ ਸਾਨੂੰ ਜਾਣਦੇ ਪਹਿਚਾਣਦੇ, ਗੁਰੂ ਕੀਆਂ ਬਾਤਾਂ ਸੁਣਦੇ ਆ ਰਹੇ ਆ। ਦੇਸ਼ ਵਿਦੇਸ਼ ਤੋਂ ਬੜੀਆਂ ਸੰਗਤਾਂ ਆਉਂਦੀਆਂ ਰਹੀਆਂ। ਸਾਰੇ ਹੀ ਕਹਿੰਦੇ ਸੀ ਕਿ ਜਿਹੜੀਆਂ ਤੁਸੀਂ ਇਹ ਗੱਲਾਂ ਕਰਦੇ ਹੋ, ਤੁਸੀਂ ਸਾਹਮਣੇ ਆਓ, ਤੇ ਸਾਨੂੰ ਮਾਤਾ ਕਹਿ ਦਿੰਦੇ ਸੀ ਟਾਈਮ ਨਹੀਂ ਆਇਆ। ਹੁਕਮ ਕੀਤਾ ਮਾਤਾ ਨੇ 2022 ਚ ਕਿ ਉਹਦੀ ਸ਼ੁਰੂਆਤ ਹੋ ਚੁੱਕੀ ਹੈ, ਜਿਹੜਾ ਟਾਈਮ ਆਉਣਾ ਹੈ, ਤੁਸੀਂ ਹੁਣ ਇਹਨੂੰ ਆਪਣੇ ਢੰਗ ਨਾਲ ਜੋ ਅੱਜ ਦਾ ਯੁੱਗ ਆ ਅੱਗੇ ਵਧਾਓ। ਦਰਬਾਰ ਸਾਹਿਬ ਤੋਂ ਆਉਣ ਵਾਲੇ Hukamnama ਸਾਹਿਬ ਦੀ ਵਿਆਖਿਆ ਪਾਉਣੀ ਸ਼ੁਰੂ ਕੀਤੀ। ਫਿਰ ਮਾਤਾ ਦਾ ਹੁਕਮ ਆਇਆ ਕਿ ਸਮਾਂ ਆ ਗਿਆ, ਜਿਵੇਂ ਤੁਸੀਂ ਸਹਿਜ ਪਾਠ ਕਰਦੇ ਰਹੇ ਹੋ ਉਵੇਂ ਇੱਕ ਵਾਰ ਸਭ ਸੰਗਤਾਂ ਦੀ ਹਾਜ਼ਰੀ 'ਚ ਇੱਕ ਸਹਿਜ ਪਾਠ ਕਰੋ। ਤੇ ਉਹ ਸਹਿਜ ਪਾਠ ਆਪਣਾ ਚੱਲ ਰਿਹਾ। ਤੇ ਆਪਾਂ ਨੂੰ ਬਚਨ ਦਿੱਤਾ ਸੀ ਕਿ ਸਾਨੂੰ ਦਸਵੇਂ ਪਾਤਸ਼ਾਹ ਦਾ, ਸਤਿਗੁਰਾਂ ਦਾ, ਸੱਚੇ ਬਾਪੂ ਦਾ ਹੁਕਮ ਹੈ ਕਿ ਇੱਕੋ ਹੀ ਸਹਿਜ ਪਾਠ ਵਿਦੇਹ ਕਰ ਦਿੰਦਾ ਮਨੁੱਖ ਨੂੰ, ਸਭ ਕੁਝ ਸਮਝਾ ਦਿੰਦਾ ਜੋ ਸੰਸਾਰ ਦੇ ਏੜ ਗੇੜ ਹੈ। ਮਨੁੱਖੀ ਸ਼ਕਤੀ, ਜੀਵਨੀ ਸ਼ਕਤੀ ਇਹ ਦੇਹੀ ਤੋਂ ਮੋਹ ਤੋੜ ਕੇ ਉਸ ਇਲਾਹੀ ਨਿਰਾਕਾਰ ਨਾਲ ਇੱਕ ਮਿੱਕ ਕਰ ਸਕਦੀ ਹੈ ਜੇ ਇੱਕ ਸਹਿਜ ਪਾਠ ਸੁਣ ਲਵੇ। ਤੇ ਇਸੇ ਕਰਕੇ ਤੁਹਾਡੇ ਨਾਲ ਵਾਅਦਾ ਕਰੀਦਾ ਕਿ ਇੱਕ ਓੰਕਾਰ ਤੋਂ ਲੈ ਕੇ 18/10/20 ਤੱਕ ਜਿੱਦੇ ਨੂੰ ਆਪਾਂ ਭੋਗ ਪਾਵਾਂਗੇ, ਸਿਰਫ ਸੁਣਦੇ ਰਹੋ, ਮੰਨਣ ਸੋਨੂੰ ਲਾ ਲੈਣਾ ਪਰਮਾਤਮਾ ਨੇ, ਤੇ ਸੁੱਖ ਸਾਰੇ ਘਰ ਆ ਜਾਣੇ ਆ, ਜਨਮਾਂ ਜਨਮਾਂ ਦੇ ਗੇੜਾਂ ਦਾ ਪਤਾ ਲੱਗ ਜਾਣਾ।
ਤੇ ਆਪਾਂ ਚੱਲ ਰਹੇ ਹਾਂ, ਡਿਊਟੀਆਂ ਲੱਗੀਆਂ ਹੋਈਆਂ ਤੇ ਜੋ ਜੋ ਇਸ਼ਾਰੇ ਮਾਂ ਨੇ ਦਿੱਤੇ ਸੀ ਉਹ ਪ੍ਰਗਟ ਹੋ ਰਹੇ ਆ। ਜਿੰਨੀ ਸੰਗਤ ਆਪਾਂ ਨੂੰ ਸੁਣ ਰਹੀ ਆ ਦੇਸ਼ ਵਿਦੇਸ਼ ਦੀ, ਸਾਰਿਆਂ ਦੇ ਹੀ ਫੋਨ ਆ ਰਹੇ ਆ ਕਿ ਸਾਡੇ ਕੋਲ ਕਦੋਂ ਆਓਗੇ, ਸਮਾਗਮ ਕਦੋਂ ਰੱਖੋਗੇ। ਤੇ ਉਹਦੀ ਵਿਉਂਤਬੰਦੀ Maa Desan ਜਿਵੇਂ ਸਾਨੂੰ ਬਣਾ ਕੇ ਦੇ ਰਹੇ ਆ, ਐਸ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੱਕ ਆਪਣੀ ਸਾਰੀ ਤਿਆਰੀ ਹੋ ਜਾਣੀ ਆ ਕਿ ਲਾ ਵਾਢਿਓ ਹੀ ਸ਼ੁਰੂ ਕਰਨਾ ਇਹ ਮਾਰਚ, ਜਿਹਦੇ ਵਿੱਚ Guru Granth Sahib ਨਾਲ ਅਸੀਂ ਕਿਵੇਂ ਜੁੜ ਸਕਦੇ ਹਾਂ, ਕਿਵੇਂ Guru Granth Sahib ਤੋਂ ਨਾਮਦਾਨ ਲੈ ਸਕਦੇ ਹਾਂ, ਹਰ ਜੀ ਨੂੰ ਹਿਰਦੇ 'ਚ ਵਸਾ ਸਕਦੇ ਹਾਂ, ਗਾ ਸਕਦੇ ਹਾਂ, ਧਿਆ ਸਕਦੇ ਹਾਂ, ਇੱਕ ਮਿੱਕ ਹੋ ਕੇ ਜਾਣ ਕੇ ਕਿ ਮੈਂ ਦੇਹ ਨਹੀਂ ਹਾਂ, ਮੈਂ ਗੁਰੂ ਨਾਨਕ ਦਾ ਬੱਚਾ, ਗੁਰੂ ਨਾਨਕ ਦਾ ਪੁੱਤਰ ਹਾਂ, ਉਹਦਾ ਰੂਪ ਸਰੂਪ ਹੈ, ਸੁਰਖਰੂ ਹੋ ਕੇ ਇੱਥੋਂ ਜਾ ਸਕਦੇ ਹਾਂ। ਤੇ ਉਹਦੇ ਲਈ ਸਾਰੀਆਂ ਤਿਆਰੀਆਂ ਹੋ ਰਹੀਆਂ, ਸੰਗਤਾਂ ਸਹਿਯੋਗ ਕਰ ਰਹੀਆਂ ਤੇ ਉਹ ਸਹਿਯੋਗ ਦਾ ਅਸਰ ਹੈ ਕਿ ਰੋਜ਼-ਰੋਜ਼ ਜਿਵੇਂ ਕਹਿੰਦੇ ਨਾ, ਸਾਹਿਬ ਮੇਰਾ ਨੀਤ ਨਵਾਂ, ਨਿੱਤ ਨਵੇਂ ਸੁਨੇਹੇ ਮਿਲ ਰਹੇ ਆ ਸੰਗਤਾਂ ਵੱਲੋਂ ਤੇ ਉਹਨਾਂ ਨੂੰ ਆਪਾਂ ਨੋਟ ਕਰ ਰਹੇ ਹਾਂ। ਤੇ ਤੁਸੀਂ ਵੀ ਆਪਣੇ ਮਨ ਦੇ ਵਿੱਚ ਇਹ ਭਾਵ ਬਣਾ ਕੇ ਰੱਖਣਾ ਕਿ ਜਿੱਦਾਂ ਹੀ ਇਹ ਯਾਤਰਾ ਸ਼ੁਰੂ ਹੁੰਦੀ ਹੈ, ਇਹ ਹਰ ਹਰ ਨਾਨਕ ਘਰ ਘਰ ਨਾਨਕ ਵਾਲੀ, ਜਿਨ੍ਹਾਂ ਦੇ ਮਨ 'ਚ ਭਾਵ ਹੈ ਕਿ ਸਾਡੇ ਘਰ ਵੀ ਚਰਨ ਪੈਣ, ਸਾਡੇ ਘਰੇ ਵੀ ਇਹ ਸਹਿਜ ਪਾਠ ਚੱਲੇ, ਕਿਉਂਕਿ ਜੇ ਇੱਕ ਸਹਿਜ ਪਾਠ ਦਾ ਆਪਾਂ ਭੋਗ ਪਾਵਾਂਗੇ ਤਾਂ ਦੂਸਰਾ ਪੂਰੇ ਵਰਲਡ 'ਚ ਕਰਨਾ, ਪੂਰੀ ਦੁਨੀਆ 'ਚ ਵੱਖ-ਵੱਖ ਦੇਸ਼ਾਂ 'ਚ ਜਾ ਕੇ, ਪਹਿਲ ਪੰਜਾਬ ਨੂੰ ਫਿਰ ਭਾਰਤ ਨੂੰ, ਕਿ ਜਿੱਥੋਂ ਵੀ ਸੱਦਾ ਆਊਗਾ ਉੱਥੇ ਜਾ ਕੇ ਆਈਂ ਸਤਸੰਗ ਕਰਾਂਗੇ, ਜਾਪ ਕਰਾਵਾਂਗੇ, ਜੋ ਵੀ Guru ਜੀ ਕਹਿੰਦੇ ਆ ਜਪਣ ਨੂੰ, ਗਾਉਣ ਨੂੰ, ਧਿਆਨ ਨੂੰ, ਤੇ Guru Granth Sahib ਦੇ ਵਿੱਚੋਂ ਜੋ ਨਾਮਦਾਨ ਸਤਿਗੁਰੂ ਬਖਸ਼ਣਗੇ ਉਹਦੀ ਸਾਂਝ ਤੁਹਾਡੇ ਨਾਲ ਪਾਵਾਂਗੇ, ਜਿਹਦੀ ਅੱਜ ਪੂਰੀ ਦੁਨੀਆ ਨੂੰ ਲੋੜ ਹੈ। ਤੇ ਜਿਹੜੇ ਪ੍ਰਚਾਰ ਸੁਣ ਕੇ, Katha ਵਾਰਤਾ ਸੁਣ ਕੇ ਖਾਲਸਾ ਫੌਜ ਦਾ ਹਿੱਸਾ ਬਣਨਾ ਚਾਹੁੰਦੇ ਆ, ਕਿਉਂਕਿ ਜੋ ਇੱਥੇ ਮਾਤਾ ਦੇਸਾਂ ਦੇ ਘਰ ਦਸਵੇਂ ਪਾਤਸ਼ਾਹ ਨੇ ਦੱਸਿਆ, ਸਭ ਨੂੰ ਫੌਜ 'ਚ ਭਰਤੀ ਹੋਣ ਲਈ ਨਹੀਂ ਕਿਹਾ। ਸਾਟਵੇਂ ਸਾਟਵੇਂ ਲੋਕਾਂ ਨੂੰ ਕਿਹਾ ਜਾਂਦਾ ਸੀ ਕਿ ਤੂੰ ਅੱਗੇ ਲੱਗ। ਜੇ ਕੋਈ ਬਜ਼ੁਰਗ ਨੂੰ ਵੀ ਕਹਿੰਦੇ ਸੀ, ਇਸ ਕਰਕੇ ਕਹਿੰਦੇ ਸੀ ਕਿ ਤੇਰਾ ਕਰਕੇ 500-400 ਨੌਜਵਾਨ ਹੋਰ ਆ ਸਕਦਾ, ਤੇਰਾ ਹੋਲਡ ਆ ਲੋਕਾਂ ਤੇ, ਤੂੰ ਜਰਨੈਲ ਰਿਹਾ, ਤੂੰ ਅੱਗੇ ਆ। ਪਰ ਇਹ ਨਹੀਂ ਸੀ ਕਿ ਸਭ ਨੂੰ ਹੀ ਕਹਿਣਾ। ਤੇ ਉਹਦੇ ਬਥੇਰੇ ਲੇਖ ਆਪਣੇ ਕੋਲ ਕਿ ਸਭ ਨੂੰ ਨਹੀਂ ਕਿਹਾ, ਉਹ ਆਪਾਂ ਵਾਰਤਾ ਕਰਦੇ ਰਵਾਂਗੇ। ਜੇ ਕੋਈ ਚਾਹੁੰਦਾ ਮੈਂ ਅੱਜ ਵੀ ਖਾਲਸਾ ਫੌਜ ਦਾ ਹਿੱਸਾ ਬਣ ਕੇ ਰਹਿਣਾ ਚਾਹੁੰਦਾ ਹੈ, ਮੈਂ ਉਹ ਵਰਦੀ ਪਾਉਣੀ ਚਾਹੁੰਦਾ ਜੋ ਸਤਿਗੁਰਾਂ ਨੇ ਬਖਸ਼ੀ ਹੈ, ਮੈਂ ਸ਼ਸਤਰਧਾਰੀ ਹੋਣਾ ਚਾਹੁੰਦਾ ਹੈ, ਤੇ ਉਹ ਵੀ ਅਸੀਂ ਨਾਮ ਲਿਖ ਰਹੇ ਹਾਂ। ਤੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਹੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਖੰਡੇ ਦੀ ਪੌਲ ਤਿਆਰ ਕਰਕੇ ਛਕਾਈ ਜਾਂਦੀ ਸੀ, ਤੇ ਉੱਥੇ ਹੀ ਸਾਲ 'ਚ ਇੱਕ ਵਾਰੀ ਛਕਾਇਆ ਕਰਾਂਗੇ, ਤਾਂ ਕਿ ਉਹਨਾਂ ਦਾ ਇੱਕ ਪੂਰਾ ਜੀਵਨ ਹੋਵੇ।
ਉਹ ਦਲ ਪੰਥਾਂ ਦੇ ਜੀਵਨ ਨੂੰ ਜਾਣਦੇ ਹੋਣ, ਉਹ ਗੁਰਸਿੱਖਾਂ ਦੇ ਜੀਵਨ ਨੂੰ, ਪਰਪੱਕਤਾ ਨੂੰ ਜਾਣਦੇ ਹੋਣ, ਤਾਂ ਬਾਣਾ ਧਾਰਨ ਕਰਨ। ਉਹਨਾਂ ਨੂੰ ਪਤਾ ਹੋਵੇ ਕਿ ਜੇ ਮੈਨੂੰ ਵਰਦੀ ਬਖਸ਼ੀ ਹੈ ਪਾਤਸ਼ਾਹ ਨੇ ਤੇ ਮੇਰਾ ਕੰਮ ਵੀ ਕੀ ਹੈ, ਮੈਨੂੰ ਬਖਸ਼ਿਆ ਕੀ ਹੈ, ਮੈਂ ਸਮਾਜ 'ਚ ਇਹੋ ਜਿਹਾ ਕੀ ਕਰਾਂ ਜਿਹੜਾ ਖਾਲਸਾ ਫੌਜ ਦਾ ਸਿਰ ਉੱਚਾ ਹੋਵੇ, ਕਲਗੀਆਂ ਵਾਲੇ ਬਾਪੂ ਦਾ ਸਿਰ ਉੱਚਾ ਹੋਵੇ। ਤੇ ਉਹ ਕੋਈ ਆਈਂ ਖੇਡ ਨਹੀਂ ਹੈ ਕਿ ਤੂੰ ਵੀ ਛਕ ਲਾ, ਤੂੰ ਵੀ ਛਕ ਲਾ, ਤੈਨੂੰ ਆਹ ਵੀ ਫ੍ਰੀ ਦੇ ਦਿਆਂਗੇ, ਆਹ ਵੀ ਨਹੀਂ, ਕੁਛ ਵੀ ਫ੍ਰੀ ਨਹੀਂ ਹੈ। ਸਗਾਂ ਦੀ ਆਪਣੇ ਵੱਲੋਂ ਵੀ ਤਨ ਮਨ ਧਨ ਸੌਂਪਣਾ ਪੈਂਦਾ ਹੈ, ਫੇਰ ਮਿਲਦਾ। ਇਹ ਫ੍ਰੀ ਵਾਲਾ ਮਸਲਾ ਕਿਸੇ ਹੋਰ ਐਂਗਲ ਤੋਂ ਚੱਲਿਆ ਵਾ 1870 ਤੋਂ ਬਾਅਦ, ਉਹਦੀਆਂ ਗੱਲਾਂ ਆਪਾਂ ਨਾਲ ਨਾਲ ਕਰਾਂਗੇ ਕਿ ਇਸ ਦੀ ਆਭਾ ਨੂੰ ਖਤਮ ਕਰਨ ਵਾਸਤੇ ਹੀ ਕਿਵੇਂ ਉਦੋਂ ਦੀ ਸਰਕਾਰ ਨੇ ਸਿਸਟਮ ਚਲਾਇਆ, ਜਿਹਦਾ ਕਰਕੇ ਅੱਜ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ Guru ਵਾਲੇ ਹੈ ਵੀ ਕਿ ਨਹੀਂ, ਜਾਂ ਜੇ ਅਸੀਂ ਖੰਡੇ ਦੀ ਪੌਲ ਛਕ ਹੀ ਲਈ ਹੈ ਤਾਂ ਸਾਡਾ ਕੰਮ ਕੀ ਹੈ। ਇਹ ਕਿਰਪਾ ਕਰ ਰਹੇ ਆ ਸਤਿਗੁਰੂ, ਆਪਾਂ ਨੂੰ ਦੱਸਣਗੇ। ਆਓ ਪਿਆਰਿਓ, ਅੱਜ ਦੀ ਆਪਣੀ ਕਲਾਸ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਪਾਂ ਨੂੰ ਸਮਝਾ ਰਹੇ ਆ ਕਿ ਤੁਹਾਨੂੰ ਰੰਗ ਲੱਗੂਗਾ ਕਿਵੇਂ। ਬਿਲਾਵਲ ਮਹੱਲਾ ਪੰਜਵਾਂ। ਲਾਲ ਰੰਗ ਤਿਸ ਕਉ ਲੱਗਾ ਜਿਸ ਕੇ ਬੜ ਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਪਾਤਸ਼ਾਹ ਕਹਿੰਦੇ ਪਿਆਰਿਓ, ਬੱਚੀ ਉਹੀ ਹੁੰਦੀ ਹੈ ਸਾਡੀ, ਸਾਡੀਆਂ ਧੀਆਂ। ਆਹ ਯੁੱਗ ਨੂੰ ਛੱਡ ਦਈਏ 10-20 ਸਾਲਾਂ ਨੂੰ, ਇਹਦੂ ਪਿੱਛੇ ਜਾਈਏ, ਆਪ ਦੀ ਆਪ ਮੇਕਅਪ ਨਹੀਂ ਸੀ ਬੱਚੇ ਕਰਦੇ, ਕਿਉਂਕਿ ਮੇਕਅਪ ਜਾਣੀ ਸੰਧੂਰ ਭਰਨਾ ਮੰਗ 'ਚ, ਚੂੜਾ ਪਹਿਨਣਾ, ਪਹਿਲਾਂ ਖੰਭਣੀ ਬੱਝਣੀ, ਸਗਨਾਂ ਦਾ ਪਤਾ ਲੱਗਣਾ ਕਿ ਸਗਨ ਪੈ ਗਿਆ। ਸਾਰੇ ਇੱਕ ਪੈਟਰਨ ਸੀ ਜਿਹੜੇ Adhiyatam ਦੇ ਨਾਲ ਜੁੜੇ ਹੋਏ ਸੀ ਕਿ ਇਹ ਹੁਣ ਕਿਸੇ ਦਾ ਹੋ ਚੁੱਕਿਆ, ਦੂਜਾ ਕੋਈ ਉਹਦੇ ਤੇ ਦਾਅਵਾ ਨਹੀਂ ਸੀ ਕਰਦਾ। ਪਾਤਸ਼ਾਹ ਕਹਿੰਦੇ ਜਿੱਦੇ ਫਿਰ ਉਹ ਚੂੜਾ ਪਹਿਨਾਇਆ ਜਾਂਦਾ ਹੈ, ਲਾਲ ਹੀ ਚੂੜਾ, ਲਾਲ ਹੀ ਫੁਲਕਾਰੀ, ਇਹ।